ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique blogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਐਂਡ ਕਮੈਂਟ ਸੈਕਸ਼ਨ ਵਿੱਚ ਆ ਕੇ ਵੀਡੀਓਜ਼ ਦੇ ਉੱਪਰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਐਂਡ ਤੁਸੀਂ ਹੋਰ ਕੀ ਕਰਨਾ ਹੈ? ਪ੍ਰੈਸ ਬੈਲ ਆਈਕਨ ਨੂੰ ਜਿਹੜਾ ਉਹ ਪ੍ਰੈਸ ਕਰਨਾ ਹੈ ਤਾਂ ਜੋ ਤੁਹਾਡੇ ਕੋਲ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਪਹੁੰਚ ਜਾਵੇ। ਸੋ ਜਿਹੜੀ ਵੀ ਆਪਾਂ ਵੀਡੀਓਜ਼ ਅਪਲੋਡ ਕਰਦੇ ਹਾਂ, ਮੈਂ ਉਮੀਦ ਕਰਦੀ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਜਿਹੜੀ ਸੂਟਾਂ ਦੀ ਵੀਡੀਓ ਵਧੀਆ ਲੱਗੂਗੀ। ਸੋ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਚਲੋ ਜੀ, ਜ਼ਿਆਦਾ ਟਾਈਮ ਤੁਹਾਡਾ ਜ਼ਾਇਆ ਨਾ ਕਰਦੇ ਹੋਏ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਤੇ ਸੂਟ ਵਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਜਿਹੜੇ ਫਸਟ ਤੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਨੇ ਜੀ ਆਪਣੇ ਕਾਟਨ ਦੇ ਸੂਟ, ਜਿਹੜੇ ਆਰਟੀਕਲ ਆਪਣੇ ਕੋਲ ਆਏ ਨੇ, ਮਸ਼ੀਨ ਵਰਕ ਦੇ ਵਿੱਚ ਇਹ ਰੈਡੀ ਹੋਏ ਹੋਏ ਨੇ। ਸੋ ਜਿਹੜੇ ਵੀ ਮੈਂ ਕਲਰ ਤੁਹਾਨੂੰ ਦਿਖਾਉਂਗੀ ਇਸ ਦੇ ਵਿੱਚ, ਜਿਹੜੇ ਵੀ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਕੰਟਰਾਸਟ ਵਾਈਜ਼ ਨੇ, ਦੁਪੱਟੇ ਨੇਗੇ ਨਾਲ। ਸੋ ਤੁਸੀਂ ਆਰਡਰ ਕਰ ਸਕਦੇ ਹੋ ਤੇ ਕਿਤੇ ਵੀ ਬੈਠੇ ਆਪਣੇ ਸੂਟ ਨੇ ਜਿਹੜੇ ਮੰਗਵਾ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਪਿੰਕ ਕਲਰ ਦਾ ਸੂਟ ਆ ਜਿਹੜਾ ਦੇਖ ਰਹੇ ਹੋ, ਪਿੰਕ ਪੀਚ ਜਿਹਾ ਸ਼ੇਡ ਹੈ ਇਸ ਦਾ ਔਰ ਸਕਾਈ ਬਲੂ ਕਲਰ ਦੀ ਇਸ ਦੇ ਨਾਲ ਬਾਟਮ ਹੈ, ਟਾਈ ਐਂਡ ਡਾਈ ਦਾ ਕੋਟਾ ਡੋਰੀਆ ਦਾ ਦੁਪੱਟਾ ਇਸ ਦੇ ਨਾਲ ਆਪਾਂ ਟਾਈਪ ਕੀਤਾ ਹੈਗਾ। ਬਹੁਤ ਸੋਹਣੇ ਆਰਟੀਕਲ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਭੈਣਾਂ ਦੇ ਬਜਟ 'ਚ ਰਹਿਣ ਵਾਲੇ ਪ੍ਰਾਈਸ ਨੇ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਸਾਰਿਆਂ ਨੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜਿਨ੍ਹਾਂ ਨੇ ਵੀ ਆਰਡਰਸ ਪਲੇਸ ਕਰਨੇ ਆ, ਆਪਣੇ ਤੋਂ ਸੂਟ ਮੰਗਵਾਉਣੇ ਨੇ, ਤੁਸੀਂ ਕੀ ਕਰਨਾ ਹੈ? ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਆਰਡਰ ਕਰ ਸਕਦੇ ਹੋ, D M ਕਰ ਸਕਦੇ ਹੋ। ਅਦਰਵਾਈਜ਼ ਤੁਸੀਂ Instagram ਤੇ ਵੀ ਆਪਾਂ ਨੂੰ D M ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਆਪਣੇ Instagram page ਨੂੰ ਦੋਵਾਂ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਉਹ ਫੋਲੋ ਕਰ ਲਓ। ਇੱਕ ਤਾਂ ਹੈਗਾ ਆਪਣਾ nadar boutique ਦੇ ਨਾਮ ਤੇ ਹੀ ਤੇ ਦੂਸਰਾ ਹੈਗਾ ਪੰਜਾਬੀ ਪਹਿਰਾਵਾ ਬਾਈ ਨਾਦਰ, ਤੁਸੀਂ ਉਸ ਨੂੰ ਵੀ ਫੋਲੋ ਕਰ ਸਕਦੇ ਹੋ। ਠੀਕ ਹੈ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ, ਸੋ ਤੁਸੀਂ ਸੂਟ ਆਪਣੇ ਤੋਂ ਸਟਿਚ ਵੀ ਕਰਵਾ ਸਕਦੇ ਹੋ। ਨੈਕਸਟ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਸ਼ੇਡ ਦੇ ਵਿੱਚ ਆ ਗਿਆ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਜਿਹੜਾ ਆਪਾਂ ਰੱਖਿਆ ਹੈਗਾ। ਸੋ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਸੂਟ ਆਪਣੇ ਤੋਂ ਬਾਏ ਕਰ ਸਕਦੇ ਹੋ। ਤੇ ਕੋਈ ਵੀ ਮਸ਼ੀਨ ਵਰਕ ਦੇ ਵਿੱਚ ਤੁਸੀਂ ਡਿਜ਼ਾਈਨ ਆਪਾਂ ਨੂੰ ਭੇਜ ਕੇ ਫੋਟੋ ਹੈ ਜਿਹੜੀ, ਠੀਕ ਹੈ, ਸੇਮ ਸੂਟ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਕੋਈ ਹੈਂਡ ਵਰਕ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ ਔਰ ਨੀਡਲ ਥ੍ਰੈਡ ਵਰਕ ਦੇ ਵਿੱਚ ਕਰਵਾਉਣਾ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਪੇਂਟ ਔਰ ਬਲੋਕ ਪ੍ਰਿੰਟ ਦੇ ਵੀ ਕਰਵਾ ਸਕਦੇ ਹੋ। ਔਰ ਆਪਾਂ ਪ੍ਰਿੰਟ ਸੂਟ ਜਿਹੜੇ ਆਪਣੇ ਕੋਲ ਕੋਈ ਵੀ ਆਉਂਦੇ ਆ, ਹਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਇਹਨਾਂ ਵੀਡੀਓ ਦੇ ਵਿੱਚ ਜਿਹੜੇ ਕਲਰ ਵੀ ਚੱਲ ਰਹੇ ਨੇ, ਤੁਸੀਂ one by one check colour check ਕਰਦੇ ਜਾਓ ਤੇ ਜਿਹੜਾ ਵੀ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ D M ਕਰ ਸਕਦੇ ਹੋ। ਬਹੁਤ ਸੋਹਣਾ ਇਹਨਾਂ ਦਾ ਸਟੱਫ ਰਹਿਣ ਵਾਲਾ ਗਾ। ਤੇ ਆਪਾਂ ਅੱਜ ਇੱਕ ਦਿਨ ਤੁਹਾਡੇ ਨਾਲ ਸ਼ਾਰਟ ਵੀਡੀਓ ਸ਼ੇਅਰ ਕੀਤੀ ਹੈ, ਜਿਹੜਾ ਸਾਟਨ ਦਾ ਸੂਟ ਆਇਆ ਆਪਣੇ ਕੋਲ, ਮਾਡਲ ਦੀ ਪਿਕ ਸ਼ੇਅਰ ਕੀਤੀ ਹੈ ਵੀਡੀਓ ਆਪਾਂ। ਸੋ ਸੇਮ ਸੂਟ ਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਪੰਜ ਕਲਰ ਅਵੇਲੇਬਲ ਨੇ, ਜੋ ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਮੰਗਵਾ ਸਕਦੇ ਹੋ। ਪਿੰਕ, ਯੈਲੋ, ਠੀਕ ਹੈ ਜੀ, ਉਹਦੇ ਵਿੱਚ ਕਾਫੀ ਕਲਰ ਨੇ। ਇਹ ਵਾਲੇ ਤੁਸੀਂ ਚੈੱਕ ਕਰ ਸਕਦੇ ਹੋ।
ਡਿਜ਼ਾਈਨ ਬਹੁਤ ਸੋਹਣਾ, ਬਹੁਤ ਜ਼ਿਆਦਾ ਹਿੱਟ ਡਿਜ਼ਾਈਨ ਰਿਹਾ ਸੀਗਾ ਇਹ ਵਾਲਾ ਜਿਹੜਾ। ਵਿਦ ਦੁਪੱਟਾ ਇਹ ਵਾਲੇ ਸੂਟ ਜਿਹੜੇ ਤੁਹਾਨੂੰ ਮਿਲਣਗੇ। ਤੇ ਸਾਰਿਆਂ ਜਣਿਆਂ ਦੀ ਬਹੁਤ ਸੋਹਣੀ ਸਪੋਰਟ ਮਿਲ ਰਹੀ ਹੈ, ਬਹੁਤ ਸੋਹਣਾ ਭਰਵਾਂ ਹੁੰਗਾਰਾ ਮਿਲ ਰਿਹਾ। ਇੰਨੇ ਦਿਨਾਂ ਤੋਂ ਆਪਾਂ ਜਿਹੜੇ ਬਲੌਗ ਨਹੀਂ ਸੀ ਪਾ ਰਹੇ ਬਿਜ਼ੀ ਹੋਣ ਦੇ ਕਰਕੇ, ਤੇ ਬਹੁਤ ਕੋਸ਼ਿਸ਼ ਕਰਦੀ ਸੀ ਕਿ ਮੈਂ ਬਲੌਗ ਬਣਾਵਾਂ, ਬਟ ਫਿਰ ਵੀ ਨਹੀਂ ਸੀ ਹੋ ਪਾਉਂਦਾ ਕਿਉਂਕਿ ਸੀਜ਼ਨ ਦਾ ਕੰਮ ਹੀ ਇੱਦਾਂ ਦਾ ਹੁੰਦਾ। ਸੋ ਤੇ ਇਹ ਵਾਲੇ ਨੇ ਜੀ ਆਪਣੇ ਆਲ ਓਵਰ ਕਾਟਨ ਦੇ ਸੂਟ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਤੁਸੀਂ ਆਪਣੇ ਤੋਂ ਕੋਟ ਸੈੱਟ ਵੀ ਬਣਵਾ ਸਕਦੇ ਹੋ, ਪੰਜਾਬੀ ਸੂਟ ਵੀ ਬਣਵਾ ਸਕਦੇ ਹੋ, ਠੀਕ ਹੈ। ਤੇ ਕੋਈ ਵੀ ਸੂਟ, ਪਲਾਜੋ ਸੂਟ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ ਆਪਣੇ ਤੋਂ। ਇਹਦੇ ਵਿੱਚ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਸਾਰੇ ਅਲੱਗ-ਅਲੱਗ ਨੇਗੇ। ਇਹ ਸੂਟ ਤੁਸੀਂ ਮੈਚਿੰਗ ਲੈਣਾ ਹੋਵੇ, ਮੈਚਿੰਗ ਵੀ ਲੈ ਸਕਦੇ ਹੋ। ਆਲ ਓਵਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਲ ਓਵਰ ਵੀ ਆਪਣੇ ਤੋਂ ਬਾਏ ਕਰ ਸਕਦੇ ਹੋ। ਜਿੱਦਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਉੱਦਾਂ ਬਾਏ ਕਰ ਸਕਦੇ ਹੋ ਆਪਣੇ ਤੋਂ। ਇਹ ਵਾਲਾ ਸੂਟ ਹੈ ਜਿਹੜਾ ਆਪਣਾ ਬਹੁਤ ਹਿੱਟ ਡਿਜ਼ਾਈਨ ਰਿਹਾ ਗਾ, ਬਹੁਤ ਜ਼ਿਆਦਾ ਸੇਲ ਹੋਇਆ ਆਪਣਾ ਇਹ ਵਾਲਾ ਸੂਟ। ਕੋਟ ਸੈੱਟ ਦੇ ਵਿੱਚ ਵੀ ਹੋਇਆਗਾ ਔਰ ਸਲਵਾਰ ਸੂਟ ਦੇ ਵਿੱਚ ਵੀ ਹੋਇਆਗਾ, ਤੇ ਬਹੁਤ ਸੋਹਣੀਆਂ ਸਾਰੀਆਂ ਭੈਣਾਂ ਨੇ ਅਨਸਟਿਚ ਮੰਗਵਾਇਆ ਸੀਗਾ। ਸੋ ਤੁਸੀਂ ਵੀ ਬਾਈ ਕਰ ਸਕਦੇ ਹੋ। ਐਂਡ ਸਾਰੀਆਂ ਭੈਣਾਂ ਲਈ ਇੱਕ ਖਾਸ ਗੱਲ, ਜਿਹੜਾ ਸੂਟ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਵਾਲਾ ਸੂਟ ਆ ਜਿਹੜਾ ਆਪਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ ਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬਹੁਤ ਸੋਹਣਾ ਲੇਟੈਸਟ ਡਿਜ਼ਾਈਨ ਹੈ ਇਸਦਾ। ਸੋ ਤੁਸੀਂ ਵੀ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ। ਆਪਾਂ ਇਹ ਸਕਿਨ ਕਲਰ ਦੇ ਉੱਪਰ ਰੈਡੀ ਕਰਵਾਇਆ, ਵੀ ਨੈਕ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਕਲਰ ਕੰਬੀਨੇਸ਼ਨ ਅਤੇ ਫਿਨਿਸ਼ਿੰਗ ਮਿਲੀ ਆ। ਔਰਗੈਂਜ਼ਾ ਦਾ ਆਪਾਂ ਪੈਚ ਲਗਾਇਆ ਇਸ ਦੇ ਉੱਪਰ। ਔਰ ਆਪਾਂ ਇੱਕ ਇਹ ਤੁਹਾਡੇ ਲਈ ਆਰਟੀਕਲ ਲੈ ਕੇ ਆਏ ਹਾਂ ਰੈੱਡ ਕਲਰ ਦਾ, ਤੇ ਮੈਰੂਨ ਕਲਰ ਦੇ ਥ੍ਰੈਡ ਦੇ ਨਾਲ ਆਪਾਂ ਇਸ ਦੇ ਉੱਪਰ ਕੱਟ ਵਰਕ ਕੀਤਾ ਹੈ ਵਾ, ਠੀਕ ਹੈ ਜੀ। ਸੋ ਤੁਸੀਂ ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਘੇਰਾ ਬਣ ਕੇ ਰੈਡੀ ਹੋਇਆ, ਤੇ ਇਹ ਡਿਜ਼ਾਈਨ ਹੈ ਜਿਹੜਾ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸੋ ਤੁਸੀਂ ਨੈਚੁਰਲ ਪਿਓਰ ਕਰੇਪ ਦੇ ਉੱਪਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਇਹ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਆ, ਬਹੁਤ ਸੋਹਣੀ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਤੇ ਇਸ ਦੀ ਨੈਚੁਰਲ ਪਿਓਰ ਕਰੇਪ ਦੀ ਬਾਟਮ ਰਹੂਗੀ। ਬਹੁਤ ਸੋਹਣਾ ਇਸ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੈਗਾ। ਸੋ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕੰਟਰਾਸਟ ਵਾਈਜ਼ ਵੀ ਕਰਵਾ ਸਕਦੇ ਹੋ। ਆਪਾਂ ਬਹੁਤ ਜਲਦੀ ਤੁਹਾਡੇ ਲਈ ਮਸ਼ੀਨ ਵਰਕ ਦੇ ਨਵੇਂ ਨਵੇਂ ਆਰਟੀਕਲ ਜਿਹੜੇ ਨੇ ਲੈ ਕੇ ਆਵਾਂਗੇ ਪਾਕਿਸਤਾਨੀ ਲੁੱਕ ਦੇ ਵਿੱਚ। ਸੋ ਸਾਰਿਆਂ ਨੇ ਬੇਸਬਰੀ ਦੇ ਨਾਲ ਇੰਤਜ਼ਾਰ ਕਰਨਾ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਆਪਣੇ ਉਹ ਵਾਲੇ ਸੂਟਾਂ ਦਾ। ਸੋ ਇੱਕ ਆਪਣੇ ਕੋਲ ਇਹ ਆਰਟੀਕਲ ਆਇਆ ਸੀ ਜੀ, ਇਹ ਡਿਜ਼ਾਈਨ ਆਪਾਂ ਕੀਤਾ ਸੀਗਾ ਤੇ ਬਹੁਤ ਸਾਰੀਆਂ ਭੈਣਾਂ ਨੇ ਇਹ ਵਾਲਾ ਸੇਮ ਡਿਜ਼ਾਈਨ ਰੈਡੀ ਕਰਵਾਇਆ, ਬਹੁਤ ਜ਼ਿਆਦਾ ਸੇਲ ਹੋਈ ਸੀਗੀ ਇਹ ਵਾਲੇ ਸੂਟ ਆਪਣੇ। ਬਹੁਤ ਸੋਹਣਾ ਕਾਟਨ ਦਾ ਡਿਜ਼ਾਈਨ ਆ ਜਿਹੜਾ ਸੂਟ ਦਾ। ਬਾਜੂ ਦੇ ਉੱਪਰ ਤੁਸੀਂ ਜਿਹੜਾ ਦੇਖ ਸਕਦੇ ਹੋ। ਮੈਟ੍ਰਿਕਸ ਔਰਗੈਂਜ਼ਾ ਦੇ ਤੁਸੀਂ ਸੂਟ ਦੇਖ ਸਕਦੇ ਹੋ। ਇਹ ਤੁਸੀਂ ਜਿਹੜੇ ਬੁੱਟੀ ਵਾਲੇ ਨੇ ਉਹ ਵੀ ਲੈ ਸਕਦੇ ਹੋ ਤੇ ਜਿਹੜੇ ਪ੍ਰਿੰਟ ਵਾਲੇ ਨੇ ਇੱਕ ਸਾਈਡ ਤੇ ਲੱਗੇ ਹੋਏ ਨੇ, ਸੋ ਤੁਸੀਂ ਉਹ ਵੀ ਬਾਈ ਕਰ ਸਕਦੇ ਹੋ। ਇਹਨਾਂ ਦਾ ਪ੍ਰਾਈਸ ਜਿਹੜਾ ਅਲੱਗ-ਅਲੱਗ ਰਹੂਗਾ। ਜਿਹਨਾਂ ਦੇ ਜਿਹੜੇ ਪ੍ਰਿੰਟ ਨੇਗੇ ਉਹਨਾਂ ਦਾ ਪ੍ਰਾਈਸ ਅਲੱਗ ਰਹੂਗਾ, ਜਿਹੜੇ ਬੂਟੀ ਵਾਲੇ ਨੇ ਜਿਨ੍ਹਾਂ ਦੇ ਵਿੱਚ ਸੀਕੁਐਂਸ ਦਾ ਟੱਚ ਹੋਇਆ ਹੋਇਆ ਉਹਨਾਂ ਦਾ ਪ੍ਰਾਈਸ ਜਿਹੜਾ ਉਹ ਅਲੱਗ ਰਹੂਗਾ। ਠੀਕ ਹੈ, ਤੁਸੀਂ ਇਹਨੂੰ ਮੈਚਿੰਗ ਕਰਕੇ ਵੀ ਲੈ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਆ ਤੇ ਇਹਦੇ ਉੱਪਰ ਤੁਸੀਂ ਹੋਰ ਵੀ ਵਰਕ ਕਰਵਾ ਸਕਦੇ ਹੋ ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਠੀਕ ਹੈ ਜੀ, ਇਹ ਸੂਟ ਵਿਦਆਊਟ ਦੁਪੱਟਾ ਨੇ, ਤੁਸੀਂ ਵਿਦ ਦੁਪੱਟਾ ਵੀ ਆਪਣੇ ਤੋਂ ਜਿਹੜਾ ਮੰਗਵਾ ਸਕਦੇ ਹੋ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਡੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਡੀ ਐਮ ਕਰ ਸਕਦੇ ਹੋ। ਇਹ ਬੰਦਨੀ ਵਾਲਾ ਜਿਹੜਾ ਪ੍ਰਿੰਟ ਹੈ ਜੀ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਲਾਸਟ ਈਅਰ ਦੇ ਵਿੱਚੋਂ, ਲਾਸਟ ਈਅਰ ਤੋਂ। ਸੋ ਹੁਣ ਚਲੋ ਆਪਾਂ ਤੁਹਾਨੂੰ ਇੱਕ ਇੱਕ ਪੀਸ ਕਰਕੇ ਸਾਰੇ ਪੀਸਿਸ ਇਹਨਾਂ ਦੇ ਖੋਲ ਕੇ ਦਿਖਾਉਣੇ ਆ ਕਿ ਕਿੱਦਾਂ ਦੀ ਇਹਨਾਂ ਦੀ ਲੁੱਕ ਹੈਗੀ। ਦੇਖੋ, ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਬੂਟੀ ਵਾਲੀ ਤੁਸੀਂ ਸ਼ਰਟ ਰੱਖ ਲੈਂਦੇ ਹੋ ਔਰ ਤੁਸੀਂ ਪ੍ਰਿੰਟ ਵਾਲੀ ਜਿਹੜੀ ਹੈ ਬਾਟਮ ਕ੍ਰੀਏਟ ਕਰਦੇ ਹੋ, ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ ਆ। ਮਜੈਂਟਾ ਕਲਰ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਗਾਜਰੀ ਪਿੰਕ ਜਾਂ ਪ੍ਰੋਪਰ ਮਜੈਂਟਾ ਕਲਰ ਵੀ ਨਹੀਂ ਆ। ਸੋ ਸਾਰੇ ਕਲਰ ਇਸ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਕਲਰ ਇਸ ਦਾ ਤੁਸੀਂ ਚੈੱਕ ਕਰ ਸਕਦੇ ਹੋ, ਰਸਟ ਕਲਰ ਹੈ ਜੀ, ਪ੍ਰੋਪਰ ਬਹੁਤ ਸੋਹਣਾ, ਸਾਰੀਆਂ ਭੈਣਾਂ ਦੀ ਪਸੰਦ ਰਹਿਣ ਵਾਲਾ ਸੂਟ ਹੈ। ਤੇ ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਸੂਟ ਦਿਖਾ ਰਹੇ ਹਾਂ, ਸਾਰੀਆਂ ਭੈਣਾਂ ਦੇ ਬਜਟ ਰਹਿਣ ਵਾਲੇ ਸੂਟ ਨੇਗੇ। ਠੀਕ ਹੈ ਜੀ, ਸਾਰੇ ਸੂਟਾਂ ਦੇ ਬਹੁਤ ਰੀਜ਼ਨੇਬਲ ਪ੍ਰਾਈਸ ਨੇ, ਸੋ ਤੁਸੀਂ ਸਾਰੇ ਜਣੇ ਬਾਈ ਕਰ ਸਕਦੇ ਹੋ ਆਪਣੇ ਤੋਂ। ਤੇ ਸਾਰੇ ਜਣੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ। ਆਪਾਂ ਬਹੁਤ ਘੱਟ ਕੰਮ, ਮਤਲਬ ਕਿ ਵੀ ਬਹੁਤ ਛੋਟੇ ਲੈਵਲ ਤੋਂ ਇੱਕ ਹੈ ਨਾ ਲੈਵਲ ਤੋਂ ਕੰਮ ਸਟਾਰਟ ਕੀਤਾ ਸੀ ਤੇ ਅੱਜ ਤੁਹਾਡੀ ਹੈਲਪ ਦੇ ਨਾਲ ਆਪਾਂ ਬਹੁਤ ਦੂਰ ਤੱਕ ਜਾ ਚੁੱਕੇ ਹਾਂ। ਸੋ ਸਾਰੇ ਜਣੇ ਇੱਦਾਂ ਹੀ ਸਪੋਰਟ ਕਰਦੇ ਰਹੋ।
ਔਰ ਕੋਈ ਵੀ ਚੀਜ਼ ਹੈ ਜਿਹੜੀ ਤੁਹਾਡੇ ਕੋਲ ਚੱਲ ਕੇ ਨਹੀਂ ਆਉਂਦੀ ਹੈ ਨਾ, ਕੋਈ ਵੀ ਕੰਮ ਹੈ ਜਾਂ ਕੋਈ ਵੀ ਸਕਸੈਸ ਹੈ ਕਿਸੇ ਵੀ ਚੀਜ਼ ਦੇ ਵਿੱਚ ਤੁਹਾਡੇ ਕੋਲ ਚੱਲ ਕੇ ਨਹੀਂ ਆਉਂਦੀ, ਆਪਾਂ ਨੂੰ ਸਕਸੈਸ ਲੈਣੀ ਪੈਂਦੀ ਆ। ਜੇ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਆਪਾਂ ਤਾਂ ਉਸ 'ਤੇ ਆਪਾਂ ਨੂੰ ਵਰਕਆਊਟ ਕਰਨਾ ਪੈਂਦਾ ਅਤੇ ਤੁ ਫਿਰ ਹੀ ਅਗਲਾ ਦੇਖਣ ਵਾਲਾ ਵੀ ਅਤੇ ਸੁਣਨ ਵਾਲਾ ਵੀ ਹੈ ਨਾ ਫਿਰ ਹੀ ਹੈਲਪ ਕਰਦਾ ਕਿ ਹਾਂਜੀ ਚੀਜ਼ ਵਧੀਆ ਹੈਗੀ। ਅਤੇ ਸਾਰੇ ਜਣੇ ਆਪਣੇ ਸੂਟਾਂ ਦੇ ਕੰਮ ਨੂੰ ਜਿਹੜਾ ਬਹੁਤ ਵਧੀਆ ਪਿਆਰ ਦੇ ਰਹੇ ਨੇ, ਭਰਵਾਂ ਹੁੰਗਾਰਾ ਦੇ ਰਹੇ ਨੇ ਅਤੇ ਸਾਰਿਆਂ ਨੂੰ ਆਪਣੀ ਜਿਹੜੀ ਵਰਾਇਟੀਸ ਹੈ, ਕਲੈਕਸ਼ਨ ਹੈ, ਡਿਜ਼ਾਇਨਸ ਨੇ ਬਹੁਤ ਪਸੰਦ ਆਉਂਦੇ ਨੇ, ਬਹੁਤ ਮੋਟੀਵੇਸ਼ਨ ਮਿਲਦੀ ਆ ਅਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਆਪਣੇ ਆਰਡਰਸ ਪਲੇਸ ਕਰਦੀਆਂ ਨੇ। ਸੋ ਸਾਰੇ ਜਣੇ ਇੱਦਾਂ ਹੀ ਕਰਦੇ ਰਹੋ।
ਸਾਰੇ ਸ਼ੇਡ ਨੇ ਜਿਹੜੇ ਇਸ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ। ਸੋ ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਤੁਸੀਂ ਬੂਟੀ ਵਾਲਾ ਵੀ ਲੈ ਸਕਦੇ ਹੋ, ਜਿਹੜਾ ਪਲੇਨ ਪ੍ਰਿੰਟ ਵਾਲਾ ਤੁਸੀਂ ਉਹ ਵੀ ਬਾਏ ਕਰ ਸਕਦੇ ਹੋ ਆਪਣੇ ਤੋਂ। ਇਹਨਾਂ ਦੇ ਪ੍ਰਾਈਸਿਸ ਨੇ ਜਿਹੜੇ ਅਲੱਗ-ਅਲੱਗ ਰਹਿਣਗੇ। ਜਿਹੜਾ ਬੂਟੀ ਵਾਲਾ ਤੁਹਾਨੂੰ ਥੋੜ੍ਹਾ ਅਲੱਗ ਰੇਟ 'ਚ ਮਿਲੇਗਾ ਔਰ ਜਿਹੜਾ ਪ੍ਰਿੰਟ ਵਾਲਾ ਉਹ ਤੁਹਾਨੂੰ ਅਲੱਗ ਰੇਟ 'ਚ ਮਿਲੇਗਾ। ਠੀਕ ਹੈ ਜੀ।
ਬਹੁਤ ਸੋਹਣੀ ਕਲੈਕਸ਼ਨ ਆ ਜਿਹੜੇ ਬਹੁਤ ਸੋਹਣੇ ਆਰਟੀਕਲਸ ਨੇ ਆਪਾਂ ਤੁਹਾਡੇ ਲਈ ਰੈਡੀ ਕਰ ਰਹੇ ਹਾਂ। ਸੋ ਜਲਦੀ ਹੀ ਆਪਾਂ ਤੁਹਾਡੇ ਲਈ ਨਾਲ ਉਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ। ਸੋ ਸਾਰਿਆਂ ਨੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਮਸ਼ੀਨ ਵਰਕ ਦੇ ਸੂਟਾਂ ਦੀ ਔਰ ਜਿਹੜੇ ਬਰਬਰੀ ਦੇ ਆਪਣੇ ਨਵੇਂ ਪ੍ਰਿੰਟ ਨੇ, ਡਿਜ਼ਾਈਨ ਹੋ ਕੇ ਆਉਣਗੇ, ਠੀਕ ਹੈ, ਕਿੰਨਾ ਕੁ ਇੰਤਜ਼ਾਰ ਹੈ ਸਾਰਿਆਂ ਨੂੰ। ਸੋ ਸਾਰਿਆਂ ਨੇ ਅੱਜ ਵਾਲੀ ਵੀਡੀਓ ਜਿਹੜੀ ਵੀਡੀਓ ਨੂੰ ਪੂਰਾ ਦੇਖਣਾ, ਸਕਿਪ ਨਾ ਕਰਿਓ, ਤੇ ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਇਆ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ। ਤੁਸੀਂ ਕੋਈ ਵੀ ਆਪਣੇ ਤੋਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਮਸ਼ੀਨ ਵਰਕ ਹੈ ਜਿਹੜਾ ਉਹ ਦੋਨੇ ਅੱਜ ਅਵੇਲੇਬਲ ਹੈਗੇ ਗਾ। ਜੇਕਰ ਤੁਸੀਂ ਵੱਡੀਆਂ ਮਸ਼ੀਨਾਂ ਰਾਹੀਂ ਜਿਹੜੇ ਪੰਜ ਪੰਜ ਸੂਟ ਆਪਾਂ ਕੱਢ ਦਿਆਂਗੇ, ਤੁਸੀਂ ਉਹ ਵਾਲਾ ਵਰਕ ਕਰਵਾਉਣਾ ਚਾਹੁੰਦੇ ਹੋ ਉਹ ਮਸ਼ੀਨ 'ਤੇ ਤਾਂ ਉੱਤੇ ਵੀ ਹੋ ਜਾਏਗਾ, ਠੀਕ ਹੈ। ਹੈਂਡ ਮਸ਼ੀਨ ਹੁੰਦੀ ਹੈ ਜਿਹੜੀ, ਉਸ 'ਤੇ ਵੀ ਕਰਵਾਉਣਾ ਚਾਹੁੰਦੇ ਹੋ, ਉਹਦੇ ਵਾਲਾ ਵਰਕ ਕਰਵਾਉਣਾ ਚਾਹੁੰਦੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਔਰ ਤੁਸੀਂ ਪੇਂਟ ਦਾ ਵਰਕ ਵੀ ਕਰਵਾ ਸਕਦੇ ਹੋ, ਬਲੋਕ ਪੇਂਟ ਵੀ ਆਪਣੇ ਤੋਂ ਕਰਵਾ ਸਕਦੇ ਹੋ, ਨੀਡਲ ਥਰੈਡ ਵਰਕ ਆਪਣੇ ਕੋਲ ਅਵੇਲੇਬਲ ਹੈਗਾ। Then hand work ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਹੈਂਡ ਵਰਕ ਦੇ ਵਿੱਚ ਤੁਸੀਂ ਆਪਣੇ ਤੋਂ ਜਿਹੜੇ ਆਪਣੇ ਬ੍ਰਾਈਡਲ ਸੂਟ ਨੇ ਉਹ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬ੍ਰਾਈਡਲ ਲਹਿੰਗਾ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਬ੍ਰਾਈਡ ਦੇ ਬ੍ਰਾਈਡਲ ਦੇ ਕੋਈ ਵੀ ਆਨੰਦ ਕਾਰਜ ਲਈ ਸੂਟ, ਜਾਂ ਮੇਰੀਆਂ ਭੈਣਾਂ ਨੇ ਹੋਰ ਕੋਈ ਵੀ ਸੂਟ ਡਿਜ਼ਾਈਨ ਭੇਜ ਕੇ ਜਿਹੜਾ ਆਪਣੇ ਤੋਂ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣਾ ਹੁੰਦਾ, ਸੋ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਰੀ ਵਰਕ, ਥਰੈਡ ਵਰਕ ਵੀ ਆਪਣੇ ਕੋਲ ਅਵੇਲੇਬਲ ਹੈਗਾ। ਸੋ ਤੁਸੀਂ ਸਾਰੇ ਪ੍ਰਕਾਰ ਦੇ ਵਰਕ ਆਪਣੇ ਤੋਂ ਕਰਵਾ ਸਕਦੇ ਹੋ। ਕਿਤੇ ਵੀ ਬੈਠੇ ਤੁਸੀਂ ਆਪਣੇ ਸੂਟ ਨੇ ਜਿਹੜੇ ਆਰਡਰ ਕਰ ਸਕਦੇ ਹੋ, ਕਿਉਂਕਿ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਔਰ ਆਪਾਂ ਤੁਹਾਡੇ ਨਾਲ ਸਾਰੇ ਪ੍ਰਿੰਟ ਸ਼ੂਟਾਂ ਦੀ ਵੀ ਜਿਹੜੇ ਨਵਾਂ ਸਟੱਫ ਆਉਂਦਾ, ਕੋਈ ਵੀ ਜਿੱਦਾਂ ਦਾ ਹੈ ਨਾ ਮਟੀਰੀਅਲ ਆਉਂਦਾ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਹਾਂ। ਸੋ ਤੁਸੀਂ ਆਪਣੇ ਸੂਟ ਜਿਹੜੇ ਨੇ ਆਰਡਰ ਪਲੇਸ ਕਰਕੇ ਮੰਗਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਕੇ। ਤੇ ਆਪਣੇ Instagram ਤੇ ਦੋ ਜਿਹੜੇ ਨੇ ਜੀ ਪੇਜ ਬਣੇ ਹੋਏ ਨੇ, ਇੱਕ ਪੰਜਾਬੀ ਪਹਿਰਾਵਾ ਬਾਈ ਨਦਰ ਤੇ ਇੱਕ nadar boutique। ਇਹਨਾਂ ਦੋਨਾਂ ਚੋਂ ਤੁਸੀਂ ਜਿਹੜੇ ਸੂਟ ਨੇ ਬਾਈ ਆਪਣੇ ਜਿਹੜੇ ਪੇਜ ਨੇ ਉਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਟੋਰੀਜ਼ ਵਗੈਰਾ ਲਗਾਇਆ ਕਰੋ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਾਰੇ ਜਣੇ ਇੱਦਾਂ ਹੀ ਸਪੋਰਟ ਕਰਦੇ ਰਹੋ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਉਮੀਦ ਕਰਦੀ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਅੱਜ ਵਾਲੇ ਸੂਟ ਤੁਹਾਨੂੰ ਵਧੀਆ ਲੱਗਣਗੇ। ਸੋ ਸੋ ਜਿਨ੍ਹਾਂ ਨੇ ਵੀ ਡੀਐਮ ਕਰਨਾ, ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦੇ ਜੀ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।